ਹੈਲੋ, ਸਤਿ ਸ਼੍ਰੀ ਅਕਾਲ, ਸਭ ਦਾ ਸਵਾਗਤ ਹੈ ਜੀ ਫਿਰ ਤੋਂ ਪੰਜਾਬੀ ਪ੍ਰੀਤ ਗੈਲਰੀ ਬੂਟੀਕ ਤੇ। ਜੋ ਸੂਟ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਬਹੁਤ ਸੋਹਣਾ ਸਿਲਕ ਦਾ ਸੂਟ ਹੈਗਾ ਜੀ। ਟਸਰ ਸਿਲਕ ਦੇ ਵਿੱਚ ਇਹ ਫਰੋਕ ਸੂਟ ਰੈਡੀ ਕੀਤਾ ਸੀਗਾ ਆਪਾਂ। ਬਹੁਤ ਹੀ ਪਿਆਰਾ ਸੂਟ ਇਹ ਬਣ ਕੇ ਰੈਡੀ ਹੋਇਆ ਸੀਗਾ। ਬਹੁਤ ਹੀ ਸੋਹਣੀ ਇਸ ਦੀ ਫਿਨਿਸ਼ਿੰਗ ਆਈ ਹੈ ਵਰਕ ਦੀ। ਨੇਵੀ ਬਲੂ ਕਲਰ ਦਾ ਇਹ ਫਰੋਕ ਸੂਟ ਹੈ, ਪੂਰੇ ਘੇਰੇ ਤੇ ਐਮਬ੍ਰੋਇਡਰੀ ਰਹਿਣ ਵਾਲੀ ਹੈਗੀ ਆ। ਬਹੁਤ ਹੀ ਸੋਹਣਾ ਇਸ ਦਾ ਜੋ ਕਲਰ ਕੰਬੀਨੇਸ਼ਨ ਹੈ, ਬਹੁਤ ਹੀ ਡਿਫਰੈਂਟ ਜਿਹਾ, ਬਹੁਤ ਹੀ ਪਿਆਰਾ ਹੈਗਾ। ਸੋ ਤੁਸੀਂ ਇਸ ਦੀ ਵੀਡੀਓ ਦੇਖ ਸਕਦੇ ਆ ਧਿਆਨ ਨਾਲ। ਇਹ ਵਰਕ ਦੀ ਫਿਨਿਸ਼ਿੰਗ ਕਲੋਜ਼ਅਪ ਤੋਂ ਦੇਖੋ ਤੁਸੀਂ। ਇਹ ਪੈਨਲਸ ਜਾ ਰਹੇ ਨੇ ਸਾਰੇ ਹੀ। ਨੈਕ ਬਣਿਆ ਹੈ, ਪੇਟੀ ਹੈ, ਜਿਵੇਂ ਫਰੋਕ ਪ੍ਰੋਪਰ ਸੈਮੀ ਸਟਿਚ ਮਤਲਬ ਫਰੋਕ ਕਹਿ ਸਕਦੇ ਹੋ ਤੁਸੀਂ। ਇਹ ਆਪਾਂ ਫ੍ਰੀ ਸਾਈਜ਼ ਦਾ ਰੈਡੀ ਕੀਤਾ ਹੋਇਆ, ਤੁਸੀਂ ਇਸ ਦੀ ਫਿਟਿੰਗ ਕਰਵਾ ਸਕਦੇ ਹੋ ਆਪਣੇ ਅਕੋਰਡਿੰਗ। ਇਹ ਪੈਨਲਸ ਬਣੇ ਆ ਪੂਰੇ ਤੇ ਨੀਚੇ ਸਾਰੇ ਹੀ ਘੇਰੇ ਤੇ ਆ ਦੇਖੋ ਵਰਕ ਕੀਤਾ, ਸਾਰੇ ਹੀ ਘੇਰੇ ਤੇ ਵਰਕ ਕੀਤਾ, ਬੈਕ ਸਾਈਡ ਤੇ ਵੀ ਪੂਰੇ ਰਾਊਂਡ ਤੇ। ਫਲੇਅਰ ਬਹੁਤ ਅੱਛੀ ਹੈ ਫਰੋਕ ਦੀ, ਫਲੇਅਰ ਬਹੁਤ ਕਾਫੀ ਅੱਛੀ ਹੈ। ਤਾਂ ਬਾਜੂ ਤੇ ਵੀ ਹੈ, ਨਾਲ ਦੁਪੱਟਾ ਹੈਗਾ, ਬਹੁਤ ਹੀ ਪਿਆਰਾ ਪਿਓਰ ਚਨੂਨ ਦਾ ਦੁਪੱਟਾ ਰਹਿਣ ਵਾਲਾ, ਬਹੁਤ ਹੀ ਲਾਈਟ weight ਦਾ ਦੁਪੱਟਾ ਹੈ। ਲੇਸ ਲੱਗੀ ਹੋਈ ਹੈ ਦੁਪੱਟੇ ਨੂੰ, ਬਿਲਕੁਲ ਲਾਈਟ weight ਹੈ। ਤੁਸੀਂ ਇਸ ਨੂੰ ਰਿੰਗ ਦੇ ਵਿੱਚੋਂ ਵੀ ਨਿਕਾਲ ਸਕਦੇ ਹੋ ਵੀ ਇਤਨਾ ਲਾਈਟ weight ਦੁਪੱਟਾ ਹੈਗਾ, ਬਹੁਤ ਹੀ ਪਿਆਰਾ। ਤੇ ਸਾਰਾ ਸੂਟ ਤੁਸੀਂ ਦੇਖ ਸਕਦੇ ਹੋ। ਨਾਲ ਜੋ ਆਪਾਂ ਪਲਾਜ਼ੋ ਦਿੱਤਾ ਹੈਗਾ ਅਨਸਟਿਚ ਹੈ, ਤੁਸੀਂ ਆਪਣੇ ਅਕੋਰਡਿੰਗ ਸਟਿਚ ਕਰਵਾ ਸਕਦੇ ਹੋ, ਸਟ੍ਰੇਟ ਸਲਵਾਰ ਬਣਾ ਸਕਦੇ ਹੋ। ਨੈਕਸਟ ਹੈਗਾ ਦੇਖੋ, ਇਹ ਵਾਲਾ ਸਾਨੂੰ ਕਿਸੇ ਕਸਟਮਰ ਨੇ ਸੈਂਡ ਕੀਤਾ ਸੀ ਪਿਕ, ਤਾਂ ਆਪਾਂ ਸੇਮ ਸੂਟ Aari work ਦੇ ਵਿੱਚ ਰੈਡੀ ਕਰਕੇ ਦਿੱਤਾ ਉਹਨਾਂ ਨੂੰ। ਆ ਦੇਖੋ, ਬਹੁਤ ਹੀ ਸੋਹਣਾ ਰੈਡੀ ਹੋਇਆ ਹੈਗਾ। ਥੋੜਾ ਕਲਰ ਦਾ ਮਤਲਬ ਵੀਡੀਓਜ਼ 'ਚ ਕਲਰ ਹੋਰ ਆ ਰਿਹਾ, ਬਟ ਆਪਾਂ ਸੇਮ ਸੂਟ ਰੈਡੀ ਕਰਕੇ ਦਿੱਤਾ ਉਹਨਾਂ ਨੂੰ, ਪਿਓਰ ਸ਼ਿਮਰ ਦੇ ਉੱਤੇ ਰੈਡੀ ਕਰਕੇ ਦਿੱਤਾ। ਪੂਰਾ Aari work ਰਹਿਣ ਵਾਲਾ ਹੈ ਇਸ ਦਾ ਵੀ, ਜੋ ਫਲੇਅਰ ਹੈਗੀ ਹੈ ਨੀਚੇ। ਇਹ ਨੈਕ ਬਣਿਆ ਹੈਗਾ, ਮੈਰੂਨ ਟੱਚ ਦਿੱਤੀ ਹੋਈ ਹੈ ਆਪਾਂ ਆਰੀ, ਗੋਲਡਨ ਆਰੀ ਦੇ ਵਿੱਚ। ਦੁਪੱਟੇ ਤੇ ਵੀ ਫੋਰ ਸਾਈਡ ਸਕੈਲਪਿੰਗ ਕਰਕੇ ਵਰਕ ਹੋਇਆ ਸੀਗਾ। ਨੈਕਸਟ ਆ ਵਾਲੇ ਸੂਟ ਜੋ ਪਸ਼ਮੀਨੇ ਦੇ ਵਿੱਚ ਹੈਗੇ ਆ, ਇਸ ਵਿੱਚ ਕਾਫੀ ਕਲਰ ਨਿਊ ਆਇਆ। ਇਹ ਪਹਿਲਾਂ ਵੀ ਪੋਸਟ ਕੀਤੇ ਸੀ, ਬਹੁਤ ਜ਼ਿਆਦਾ ਸੇਲ ਹੋ ਰਹੇ ਨੇ। ਹੁਣ ਨਿਊ ਸ਼ੇਡਸ ਆਏ ਆ, ਤਾਂ ਡੇਲੀ ਇਸ ਦੇ ਵਿੱਚ ਨਿਊ ਸ਼ੇਡ ਆਉਂਦੇ ਰਹਿੰਦੇ ਨੇ, ਜੋ ਕਿ ਆਪਾਂ WhatsApp 'ਤੇ ਸਟੇਟਸ ਲਗਾ ਦਿੰਦੇ ਹੁੰਦੇ ਆ, ਕਿਉਂਕਿ ਵੀਡੀਓ ਪਾਉਣੀ ਡਿਫੀਕਲਟ ਹੋ ਜਾਂਦੀ ਹੈਗੀ ਹੈ, ਤਾਂ ਆਪਾਂ WhatsApp 'ਤੇ ਪੋਸਟ ਕਰ ਦੇਈਦਾ ਹੈਗਾ ਜੋ ਨਿਊ ਕਲੈਕਸ਼ਨ ਆਉਂਦੀ ਹੈਗੀ ਆ। ਨੈਕਸਟ ਆਪਣੇ ਕੋਲ ਦੇਖੋ ਔਰਗੈਂਜ਼ਾ ਦੇ ਸੂਟ। ਇਹ ਵਾਲਾ ਡਿਜ਼ਾਈਨ ਕਾਫੀ ਸੁਪਰ ਡੁਪਰ ਹਿੱਟ ਚੱਲ ਰਿਹਾ ਹੈਗਾ, ਹੌਟ ਸੇਲਿੰਗ ਹੈ ਇਹ, ਲਾਸਟ ਵਿੰਟਰ ਤੋਂ ਹੀ ਚੱਲ ਰਿਹਾ ਡਿਜ਼ਾਈਨ ਹੈਗਾ, ਬਹੁਤ ਹੀ ਸੋਹਣਾ। ਫਰੰਟ ਤੇ ਪੂਰਾ ਵਰਕ ਹੈਗਾ ਇਸ ਦੇ, ਕਲਰਸ ਆਪਸ਼ਨ ਕਾਫੀ ਹੈ। ਦੁਪੱਟੇ ਤੇ ਵੀ ਵਰਕ ਕੀਤਾ ਹੋਇਆ ਹੈ। ਪਿਓਰ ਔਰਗੈਂਜ਼ਾ ਦਾ ਇਹ ਸੂਟ ਰਹਿਣ ਵਾਲਾ ਹੈਗਾ, ਨਾਲ ਬਾਟਮ ਸਿਲਕ ਦੀ ਰਹਿਣ ਵਾਲੀ ਹੈ। ਫੁੱਲ ਗੈਟਅਪ ਸੂਟ ਦੀ ਐਵੇਂ ਹੈ, ਦੇਖੋ ਜੀ, ਸਾਰੇ ਸੂਟਸ ਦੀ ਐਵੇਂ ਆਏਗੀ।
ਨੈਕਸਟ ਇਹ ਸੂਟ ਆਪਾਂ ਕਿਸੇ ਕਸਟਮਰ ਦਾ ਰੈਡੀ ਕੀਤਾ ਸੀਗਾ, ਜੋਰਜੱਟ ਦੇ ਉੱਪਰ ਉਹਨਾਂ ਨੇ ਵਰਕ ਕਰਵਾਇਆ ਹੈਗਾ। ਨੈਕਸਟ ਇਹ ਵੀ ਜੋਰਜੱਟ ਦੇ ਉੱਤੇ ਹੋਇਆ ਹੈਗਾ, ਬਾਜੂ ਤੇ ਵਰਕ ਹੈਗਾ ਬਹੁਤ ਸੋਹਣਾ, ਨੈਕ ਤੇ ਹੈਗਾ, ਪਲਾਜ਼ੋ ਤੇ ਵੀ ਹੈਗਾ। ਸੋ ਜਿਵੇਂ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ, ਕਸਟਮਾਈਜ਼ ਕਰਵਾ ਸਕਦੇ ਹੋ। ਇਹ ਡਿਜ਼ਾਈਨ ਵੀ ਬਹੁਤ ਹੀ ਪਿਆਰਾ ਹੁਣ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ। ਨੈਕਸਟ ਇਹ ਵੀ ਅੱਛਾ ਹੈ। ਮਤਲਬ ਤੁਸੀਂ ਸਾਨੂੰ ਕੋਈ ਵੀ ਪਿਕ ਪਾ ਸਕਦੇ ਹੈਗੇ ਹੋ ਮਾਡਲ ਦੀ, ਇੰਸਟਾਗ੍ਰਾਮ ਤੋਂ, ਕਿਤੋਂ ਵੀ, ਸ਼ੇਅਰਚੈਟ ਤੋਂ, ਕਿਤੋਂ ਵੀ, ਆਪਾਂ ਸੇਮ ਐਜ਼ it ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ। ਆ ਦੇਖੋ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਸੀਗਾ ਬਲੈਕ ਕਲਰ ਦਾ। ਨੈਕਸਟ ਹੈ ਪੀਚ ਕਲਰ ਦਾ। ਇਹ ਵੀ ਇੱਕ ਮਾਡਲ ਦਾ ਹੀ ਡਿਜ਼ਾਈਨ ਸੀਗਾ, ਮਾਡਲ ਦੀ ਪਿਕ ਦਾ ਸੇਮ ਆਪਾਂ ਉਹਨਾਂ ਨੂੰ ਰੈਡੀ ਕਰਕੇ ਦੇ ਦਿੱਤਾ ਹੈਗਾ। ਇਹ ਵੀ ਸੂਟ ਬਹੁਤ ਸੋਹਣਾ ਬਣ ਕੇ ਰੈਡੀ ਹੋਇਆ ਪਸ਼ਮੀਨੇ ਦੇ ਉੱਤੇ। ਇਹ ਡਿਜ਼ਾਈਨ ਵੀ ਆਪਣੇ ਕੋਲ ਅਵੇਲੇਬਲ ਹੈ, ਇਹ ਵੀ ਆਪਾਂ ਰੈਡੀ ਕੀਤੇ ਹੋਏ ਨੇ। ਨੈਕਸਟ ਫੁਲਕਾਰੀ ਦੇ ਸਾਰੇ ਹੀ ਡਿਜ਼ਾਈਨ ਆਪਾਂ ਰੈਡੀ ਕਰ ਰਹੇ ਹੈਗੇ ਆ, ਕਿਉਂਕਿ ਵਿਆਹ ਸ਼ਾਦੀ ਦਾ ਸੀਜ਼ਨ ਸਟਾਰਟ ਹੋ ਗਿਆ ਹੈਗਾ, ਤਾਂ ਤੁਸੀਂ ਆਪਣੇ ਕੋਲ ਰੈਡੀ ਕਰਵਾ ਸਕਦੇ ਹੋ। ਇਹ ਵਾਲਾ ਬਰਡਸ ਵਾਲਾ, ਨਿੱਕੇ ਨਿੱਕੇ ਚਿੜੀਆਂ ਵਾਲਾ ਡਿਜ਼ਾਈਨ ਹੈ। ਇਹ ਆਪਾਂ ਬਲੈਕ ਵੀ ਰੈਡੀ ਕੀਤਾ ਸੀ ਵੈਲਵਟ ਦੇ ਉੱਤੇ, ਇਸ ਦਾ ਤੁਹਾਨੂੰ ਮੈਂ ਦਿਖਾ ਰਹੀ ਹਾਂ। ਆ ਦੇਖੋ, ਇਹ ਵੈਲਵਟ ਤੇ ਰੈਡੀ ਹੋਇਆ ਸੀ, ਸੇਮ ਐਜ਼ it model the pick ਵਾਂਗੂ ਆਪਾਂ ਰੈਡੀ ਕੀਤਾ ਸੀਗਾ। ਸੋ ਜਿਨ੍ਹਾਂ ਨੇ ਵੀ ਜਿਹੜਾ ਵੀ ਸੂਟ ਰੈਡੀ ਕਰਵਾਉਣਾ ਹੈ, ਕਰਵਾ ਸਕਦੇ ਹੈਗੇ ਹੋ। ਇਹ ਵੀ ਸੂਟ ਆਪਾਂ ਰੈਡੀ ਕੀਤਾ ਸੀਗਾ। ਨੈਕਸਟ ਇਹ ਵਾਲਾ ਡਿਜ਼ਾਈਨ ਵੀ ਅਵੇਲੇਬਲ ਹੈ। ਸਾਰੇ ਹੀ ਡਿਜ਼ਾਈਨ ਆਪਣੇ ਕੋਲ ਇਹ ਤੁਹਾਨੂੰ ਮਿਲ ਜਾਣਗੇ। ਫੈਬਰਿਕ ਵੀ ਅਵੇਲੇਬਲ ਹੈ, ਜੋਰਜੱਟ ਦਾ, ਪਸ਼ਮੀਨਾ, shimmer, crush tissue, pure natural crepe, ਜਿਹੜਾ ਵੀ ਤੁਸੀਂ ਫੈਬਰਿਕ ਲਗਵਾਉਣਾ ਚਾਹੁੰਦੇ ਹੋ ਲਗਵਾ ਸਕਦੇ ਹੋ ਆਪਣੀ ਮਰਜ਼ੀ ਦੇ ਅਕੋਰਡਿੰਗ। ਅਗਰ ਜੋ ਤੁਸੀਂ ਲੋਕਲ ਹੋ ਤਾਂ ਆਪਣਾ ਫੈਬਰਿਕ ਭੇਜ ਵੀ ਸਕਦੇ ਹੈਗੇ, ਓਨਲੀ ਵਰਕ ਵੀ ਆਪਣੇ ਕੋਲੋਂ ਕਰਵਾ ਸਕਦੇ ਹੋ, ਸਟਿਚਿੰਗ ਵੀ ਅਵੇਲੇਬਲ ਆ। ਸੋ ਜਿਨ੍ਹਾਂ ਨੇ ਵੀ ਬੁਕਿੰਗ ਪਾਉਣੀ ਹੁੰਦੀ ਹੈ, ਜਲਦੀ ਪਾ ਦਿਆ ਕਰੋ ਜੀ। ਹੁਣ ਵਿਆਹ ਸ਼ਾਦੀ ਦਾ ਸੀਜ਼ਨ ਸਟਾਰਟ ਹੋ ਗਿਆ, 25 ਡੇਜ਼ ਪਹਿਲਾਂ ਬੁਕਿੰਗ ਲਈ ਜਾਂਦੀ ਹੈ ਜੀ। ਨੰਬਰ ਸਕਰੀਨ ਤੇ ਮੈਂਸ਼ਨ ਹੈ ਬੁਕਿੰਗ ਲਈ। ਆਲ ਓਵਰ ਇੰਡੀਆ ਵਿੱਚ ਸ਼ਿਪਿੰਗ ਅਵੇਲੇਬਲ ਆ, ਕਿਤੇ ਬੈਠ ਕੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੈਗੇ ਹੋ। ਪੇਮੈਂਟ ਐਡਵਾਂਸ 'ਚ ਹੁੰਦੀ ਹੈ ਜੀ। ਸੋ ਗੂਗਲ ਪੇ, ਪੇਟੀਐਮ, ਫੋਨਪੇ ਤੁਸੀਂ ਕਰ ਸਕਦੇ ਹੈਗੇ ਹੋ। Thank you so much video ਦੇਖਣ ਲਈ, ਸਪੋਰਟ ਕਰਨ ਲਈ thank you so much.